ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORD YouTube ਅਤੇ Facebook channel ਤੇ ਤੁਹਾਡਾ ਸਵਾਗਤ ਹੈ। ਸਾਵਧਾਨ ਰਹੋ ਜੀ, ਠੱਗੀ ਠੋਰੀ ਦਾ ਜ਼ਮਾਨਾ ਚੱਲ ਰਿਹਾ ਹੈ। ਠੱਗੀਆਂ ਕਿਸ ਤਰ੍ਹਾਂ ਵੱਜ ਰਹੀਆਂ ਹੈ, ਇਹਦੇ ਬਾਰੇ ਬੜੇ ਹੀ ਸ਼ਾਤਰ ਦਿਮਾਗ ਲੋਕ ਹੈ ਜਿਹੜੇ ਉਹ ਨਵੇਂ-ਨਵੇਂ ਤਰੀਕੇ ਨਾਲ ਠੱਗੀ ਮਾਰਦੇ ਨੇ। ਗੱਲ ਕਰਾਂਗੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਠੱਗੀ ਦੇ ਜਾਲ ਲੋਕ ਬੁਣ ਰਹੇ ਨੇ, ਉਹਨਾਂ ਤੋਂ ਕਿਵੇਂ ਸੁਚੇਤ ਰਿਹਾ ਜਾਵੇ। ਬੀਤੇ ਦਿਨੀ ਘਟਨਾ ਇੱਕ ਵਾਪਰੀ ਹੈ ਸਾਡੇ ਭੁੱਚੋ ਮੰਡੀ ਸ਼ਹਿਰ ਦੇ ਵਿੱਚ। ਮੁਕੇਸ਼ ਸ਼ਰਮਾ ਜੀ ਨਾਲ ਇੱਕ ਫੋਨ ਕਾਲ ਆਉਂਦੀ ਹੈ ਉਹਨਾਂ ਨੂੰ। ਫੋਨ ਕਾਲ ਕਿਸ ਦੀ ਆਉਂਦੀ ਹੈ, ਕਿਸ ਲਈ ਆਉਂਦੀ ਹੈ ਤੇ ਠੱਗੀ ਕਿਸ ਤਰ੍ਹਾਂ ਦੀ ਹੈ, ਆਪਾਂ ਗੱਲਬਾਤ ਕਰਾਂਗੇ ਮੁਕੇਸ਼ ਸ਼ਰਮਾ ਜੀ ਨਾਲ। ਆਓ ਫਿਰ ਕਰਦੇ ਹਾਂ ਗੱਲਬਾਤ ਮੁਕੇਸ਼ ਸ਼ਰਮਾ ਨਾਲ।
ਸਤਿ ਸ਼੍ਰੀ ਅਕਾਲ ਰੰਗੀਲਾ ਜੀ, ਮੈਂ ਮੁਕੇਸ਼ ਸ਼ਰਮਾ ਭੁੱਚੋ ਮੰਡੀ ਤੋਂ। ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਜਿਹੜੀ ਮੈਂ ਅੱਜ ਵੀਡੀਓ ਪਾਈ ਸੀਗੀ ਇੱਕ ਠੱਗੀ ਬਾਰੇ ਤੇ ਨਵੇਂ ਢੰਗ ਤਰੀਕੇ ਜੋ ਠੱਗੀ ਮਾਰਨ ਦੇ ਸਾਡੇ ਭੁੱਚੋ ਇਲਾਕੇ ਵਿੱਚ ਚੱਲ ਰਿਹਾ ਹੈਗਾ, ਤੁਸੀਂ ਉਹਦੀ ਕਵਰੇਜ ਕਰਨ ਆਏ ਹੋ। ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੂਗੀ ਉਹ ਗੱਲ ਤਾਂ ਕਿ ਲੋਕਾਂ ਦੀ ਬੱਚਤ ਹੋ ਜਾਂਦੀ ਹੈ। ਜਿਹੜੀ ਘਟਨਾ ਵਾਪਰੀ ਹੈ, ਇਹ ਕੱਲ੍ਹ ਦੀ ਗੱਲ ਹੈ। ਕੱਲ੍ਹ ਸ਼ਾਮ ਨੂੰ ਮੈਨੂੰ ਤਕਰੀਬਨ 4, 4:30 ਵਜੇ ਇੱਕ ਫੋਨ ਆਉਂਦਾ ਗਾ ਸੀਮੈਂਟ ਲੈਣ ਬਾਰੇ। ਉਹ ਮੈਨੂੰ ਸੀਮੈਂਟ ਦੀ ਮੰਗ ਕਰਦੇ ਆ, ਮੇਰੇ ਤੋਂ ਰੇਟ ਪੁੱਛਦੇ ਆ, ਮੈਂ ਰੇਟ ਦੱਸਿਆ। ਕਹਿੰਦੇ ਜੀ ਅਸੀਂ ਠੇਕੇਦਾਰ ਹਾਂ ਰੇਲਵੇ ਸਟੇਸ਼ਨ ਤੇ, ਸਾਨੂੰ ਸੀਮੈਂਟ ਚਾਹੀਦਾ ਗਾ 50 ਗੱਟੇ। ਚਲੋ ਅਸੀਂ ਸੀਮੈਂਟ ਕਿਹਾ ਜੀ, ਰੇਟ ਉਹਨਾਂ ਨੇ ਕਰ ਲਿਆ। ਮੈਂ ਉਹਨਾਂ ਨੂੰ ਕਿਹਾ ਪੇਮੈਂਟ, ਕਹਿੰਦੇ ਜੀ ਪੇਮੈਂਟ ਅਸੀਂ ਤੁਹਾਡੀ ਉੱਥੇ ਮਾਲ ਜਿਹੜਾ ਬੰਦਾ ਲੈ ਕੇ ਆਊਗਾ ਪਹਿਲਾਂ ਅਸੀਂ ਉਹਨਾਂ ਨੂੰ ਪੇਮੈਂਟ ਦੇਵਾਂਗੇ, ਫੇਰ ਮਾਲ ਲਹਾਂਗੇ। ਮੈਂ ਜੀ ਠੀਕ ਹੈ। ਅਸੀਂ ਮਾਲ ਲੋਡ ਕਰਾ ਕੇ ਭੇਜਤਾ। ਸਾਡੇ ਉਹਨਾਂ ਡਰਾਈਵਰ ਨੇ ਉਹਨਾਂ ਨੂੰ ਫੋਨ ਕੀਤਾ, ਉਹਨਾਂ ਦਾ ਫੋਨ ਚੱਕ ਕੇ ਕਹਿੰਦੇ ਵੀ ਤੁਹਾਨੂੰ ਅਸੀਂ ਗੇਟ ਪਾਸ ਲਿਆ ਕੇ ਦਿੰਦੇ ਹਾਂ। ਫੋਨ ਤੇ ਗੱਲ ਕਰਕੇ ਉਦੋਂ ਮੈਨੂੰ ਫੋਨ ਲਾ ਲਿਆ, ਕਹਿੰਦੇ ਵੀ ਸਾਡਾ ਅਕਾਊਂਟੈਂਟ ਚਲਾ ਗਿਆ ਜੀ, ਤੁਹਾਡੇ ਬੰਦੇ ਮਾਲ ਲੈ ਕੇ ਆ ਗਏ, ਉਹਦਾ ਅਸੀਂ ਗੇਟ ਪਾਸ ਬਣਾਉਣਾ ਗਾ ਤੇ ਤੁਹਾਨੂੰ ਪੈਸੇ ਅਸੀਂ ਆਨਲਾਈਨ ਤੁਹਾਡੇ ਖਾਤੇ 'ਚ ਪਾਵਾਂ। ਮੈਂ ਭਾਈ ਆਨਲਾਈਨ ਪਾ ਦਿਓ, ਗੂਗਲ ਪੇ ਕਰ ਦਿਓ। ਤੇ ਕਹਿੰਦੇ ਨੰਬਰ ਦੇ ਦਿਓ। ਮੈਂ ਵੀ ਆਹੀ ਮੇਰਾ ਨੰਬਰ ਹੈ, ਮੈਂ ਸਕੈਨਰ ਭੇਜ ਦਿੰਦਾ। ਕਹਿੰਦੇ ਨਹੀਂ, ਸਾਡੇ ਅਕਾਊਂਟੈਂਟ ਦਾ ਫੋਨ ਆਉਂਦਾ, ਉਹ ਤੁਹਾਡੇ ਨਾਲ ਗੱਲ ਕਰਦੇ। ਮੈਂ ਚਲੋ ਠੀਕ ਹੈ, ਮੈਂ ਛੋਟਾ ਮੁਲਾਜ਼ਮ ਹੋਊਗਾ ਕੋਈ। ਉਹ ਅਕਾਊਂਟੈਂਟ ਦਾ ਮੈਨੂੰ ਫੋਨ ਆਇਆ ਜੀ। ਤੇ ਅੱਛਾ, ਉਹਨੇ ਮੈਨੂੰ ਐਂ ਕਿਹਾ ਵੀ ਵਧੀਆ ਤਰੀਕੇ ਨਾਲ ਉਹਨਾਂ ਨਾਲ ਗੱਲ ਕਰਿਓ ਜੀ, ਉਹ ਸਾਡੇ ਅਫਸਰ ਹੈ। ਮੈਂ ਕੋਈ ਗੱਲ ਨਹੀਂ ਵੀ ਆਪਾਂ ਤਾਂ ਵਧੀਆ ਹੀ ਗੱਲ ਕਰਨੀ, ਆਪਾਂ ਕਿਹੜਾ ਕੋਈ ਖਿੱਚ ਕੇ ਗੱਲ ਕਰਨੀ ਅਗਲੇ ਨਾਲ। ਉਹ ਮੈਨੂੰ ਕਹਿੰਦੇ ਜੀ ਐਂ ਕਰਕੇ ਵੀ ਤੁਹਾਡਾ ਜੋ ਸੀਮੈਂਟ ਹੈ ਉਹਦੀ ਅਸੀਂ ਪੇਮੈਂਟ ਕਰਨੀ ਹੈ। ਮੈਂ ਜੀ ਕੋਈ ਗੱਲ ਨਹੀਂ, ਪੇਮੈਂਟ ਕਰ ਦਿਓ। ਤੇ ਉਹ ਮੈਨੂੰ ਕਹਿੰਦੇ ਜੀ ਵੀ ਤੁਸੀਂ ਫੋਨ ਔਨ ਰੱਖਿਓ, WhatsApp ਕਾਲ ਸੀ ਉਹਦੀ, ਅਕਾਊਂਟੈਂਟ ਜਿਹੜਾ ਉਹਨਾਂ ਦਾ ਬਣਦਾ ਸੀਗਾ। ਕਹਿੰਦੇ ਵੀ ਇਹ WhatsApp ਕਾਲ ਹੈ, ਨਹੀਂ WhatsApp ਕਾਲ ਸੀਗੀ। ਤੇ ਮੈਨੂੰ ਕਹਿੰਦੇ ਵੀ ਮੈਨੂੰ ਉਹਨਾਂ ਨੇ ਤੁਹਾਨੂੰ ਆਹ ਸਕੈਨਰ ਭੇਜਤਾ, ਇਹਨੂੰ ਤੁਸੀਂ ਟੱਚ ਕਰੋ ਤੇ ਬਸ ਉਸ ਤੋਂ ਬਾਅਦ ਤੁਹਾਡੀ ਪੇਮੈਂਟ ਆ ਜੂਗੀ, ਇਹ ਮਸ਼ੀਨ ਤੋਂ ਪੇਮੈਂਟ ਹੈ। ਜਿਹੜਾ ਸਕੈਨਰ ਭੇਜਿਆ ਉੱਤੇ ਆਰਮੀ ਕੈਂਪ ਲਿਖਿਆ ਹੋਇਆ ਸੀਗਾ ਉੱਤੇ।
ਮੈਂ ਯਾਰ ਆਰਮੀ ਕੈਂਪ ਦਾ ਤਾਂ ਆਪਣਾ ਕੋਈ ਸੰਬੰਧ ਹੀ ਨਹੀਂ ਆਰਮੀ ਨਾਲ, ਰੇਲਵੇ ਦੇ ਪ੍ਰਾਈਵੇਟ ਬੰਦੇ ਨੇ ਲਿਆ, ਨਾ ਆਪਣਾ ਕੋਈ ਸਰਕਾਰੀ ਮਾਲ ਦਿੱਤਾ, ਨਾ ਅਗਲੇ ਨੇ ਕੋਈ ਹੋਰ ਗੱਲਬਾਤ ਆ ਵੀ ਆਰਮੀ ਇੱਥੇ ਕਿੱਥੋਂ ਆ ਗਈ ਨਾ। ਮੈਂ ਕਿਹਾ ਯਾਰ ਮੈਂ ਟੱਚ ਟੁੱਚ ਨਹੀਂ ਕਰਦਾ, ਵੀ ਮੈਂ ਤਾਂ ਫੋਨ ਕੱਟਤਾ, ਮੈਂ ਮੇਰੇ ਤੋਂ ਤੂੰ ਪਾ, ਮੈਂ ਤੈਨੂੰ ਸਕੈਨਰ ਭੇਜ ਦੇਣਾ। ਮੈਂ ਉਹਨੂੰ ਸਕੈਨਰ ਭੇਜਤਾ, ਦੁਬਾਰਾ ਆਇਆ, ਕਹਿੰਦਾ ਜੀ ਇਹ ਕੀ ਮਤਲਬ ਹੋਇਆ, ਤੁਹਾਨੂੰ ਪੇਮੈਂਟ ਪਾਉਣੀ ਹੈ। ਉਹ ਮੇਰੇ ਤੇ ਧੌਂਸ ਜੀ ਤੇ ਹੋਰ ਹੀ ਗੱਲਾਂ ਜੀਆਂ ਕਰਨ ਲੱਗ ਗਿਆ, ਮੈਨੂੰ ਉਲਝਾਉਣ ਲੱਗ ਗਿਆ ਗੱਲਾਂ 'ਚ। ਮੈਂ ਗੱਲ ਸਮਝ ਗਿਆ, ਮੈਂ ਵੀ ਜਿਹੜਾ ਆਪਾਂ ਨੂੰ ਸਕੈਨਰ ਭੇਜਿਆ, ਜੇ ਆਪਾਂ ਇਹਨੂੰ ਟੱਚ ਕਰਾਂਗੇ ਆਪਣੇ ਨਾਲ ਠੱਗੀ ਵੱਜਣ ਵਾਲਾ ਸੀਗਾ। ਠੀਕ ਹੈ, ਮੈਂ ਉਹਨੂੰ ਕਿਹਾ ਮੈਂ ਨਹੀਂ ਭੇਜਦਾ, ਸਾਰੀ ਦੁਨੀਆ ਨਾਲ ਹੀ ਇੱਕ ਦੂਜੇ ਨਾਲ ਆਪਾਂ ਪੇਮੈਂਟ ਹੁੰਦੇ ਆ, ਸਕੈਨਰ ਤੋਂ ਲੋਕ ਪੇਮੈਂਟ ਕਰਦੇ, ਤੁਸੀਂ ਸਾਡੇ ਸਕੈਨਰ ਤੇ ਪੇਮੈਂਟ ਕਰ ਦਿਓ। ਨਾ ਜੀ ਐਸੇ ਹੈ ਵੈਸੇ ਹੈ, ਉਹ ਤਾਂ ਹਿੰਦੀ 'ਚ ਬੋਲੇ, ਭਈਆ ਟਾਈਪ ਸੀਗੇ ਬੰਦੇ ਤੇ ਉਹ ਪੂਰੇ ਵੱਡੇ ਫਰਾਡ ਸੀਗੇ ਜੀ। ਜੇ ਅਸੀਂ ਉਹਨੂੰ ਖੋਲ ਲੈਂਦੇ ਬਾਅਦ ਚ ਅਸੀਂ ਦਿਖਾਇਆ, ਮੈਂ ਕੱਟਤਾ ਫੋਨ, ਉਹਨੂੰ ਦਿਖਾਇਆ, ਉਹ ਕਹਿੰਦੇ ਵੀ ਜੇ ਇਹਨੂੰ ਤੁਸੀਂ ਮੰਨ ਲਓ ਟੱਚ ਕਰ ਲੈਂਦੇ, ਤੁਹਾਡਾ ਡਾਟਾ ਉਹਨਾਂ ਕੋਲੇ ਚਲਾ ਜਾਂਦਾ, ਤੁਹਾਡੇ ਖਾਤੇ 'ਚੋਂ ਪੈਸੇ ਟ੍ਰਾਂਸਫਰ ਕਰ ਲੈਂਦੇ। ਚਲੋ ਉਦੋਂ ਬਾਅਦ ਮੈਂ ਉਹ ਜਿਹੜੇ ਬੰਦੇ ਨੇ ਪਹਿਲਾਂ ਮੰਗਾਇਆ ਸੀ, ਮੈਂ ਉਹਨੂੰ ਫੋਨ ਲਾਇਆ, ਮੈਂ ਆਫਿਸ ਮੇਂ ਆਪਨੇ ਇਹ ਨਹੀਂ ਕੀਆ ਜੀ, ਆਪਕੀ ਅੱਛੀ ਬਾਤ ਨਹੀਂ ਹੈ। ਮੈਂ ਅੱਛੀ ਨਹੀਂ, ਮੈਂ ਤੁਸੀਂ ਠੱਗੀ ਮਾਰਨ ਦਾ ਤਰੀਕਾ ਯਾਰ, ਤੁਸੀਂ ਸਿੱਧੀ ਬੰਦਿਆਂ ਵਾਂਗੂ ਪੇਮੈਂਟ ਕਰੋ ਜੇ ਕਰਨੀ ਹੈ ਸਾਡੀ। ਨਹੀਂ ਜੀ ਨਹੀਂ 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 ਐਸੇ, ਤੇ ਉਹਦਾ ਠੱਗੀ ਤੇ ਪਿਓਰ ਬਦਮਾਸ਼ੀ ਤੋਂ ਉਤਰਿਆ ਜੀ। ਚਲੋ ਅਸੀਂ ਆਪਦੇ ਗੱਟੇ ਵਾਪਸ ਮੰਗਾ ਲਏ। ਫਿਰ ਜਿਹੜੀ ਉਹਨਾਂ ਨੇ ਲੋਕੇਸ਼ਨ ਮੈਨੂੰ ਲਾਈਵ ਲੋਕੇਸ਼ਨ ਭੇਜੀ ਸੀ, ਰੇਲਵੇ ਸਟੇਸ਼ਨ ਦੀ ਲੋਕੇਸ਼ਨ ਸੀਗੀ, ਉਸ ਲੋਕੇਸ਼ਨ ਤੇ ਮੈਂ ਗਿਆ, ਉੱਥੇ ਆਸੇ-ਪਾਸੇ ਪਤਾ ਕੀਤਾ, ਉੱਥੇ ਕੋਈ ਕੰਮ ਨਹੀਂ ਸੀ ਚੱਲ ਰਿਹਾ ਜੀ। ਉੱਥੇ ਰੇਲਵੇ ਸਟੇਸ਼ਨ ਮਾਸਟਰ ਨੂੰ ਪੁੱਛਿਆ, ਹੋਰਾਂ ਨੂੰ ਪੁੱਛਿਆ, ਉੱਥੇ ਲੱਭਿਆ, ਫਿਰ ਉਹਨੂੰ ਫੋਨ ਲਾਇਆ, ਫਿਰ ਉਹਦੇ ਨਾਲ ਮੈਂ ਗਾਲੀ ਗਲੋਚ ਵੀ ਕੀਤਾ ਜੀ। ਠੀਕ ਹੈ, ਉਹ ਵੀ ਅੱਗੋਂ ਉਹਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਨੂੰ ਪਤਾ ਲੱਗ ਗਿਆ, ਫਿਰ ਉਹ ਖਹਿੜਾ ਛਡਾਵੇ ਗੱਲ ਤੋਂ, ਫਿਰ ਫੋਨ ਹੀ ਚੱਕਣੋਂ ਹਟ ਗਏ। ਉਦੋਂ ਬਾਅਦ ਮੈਂ ਇਹ ਅੱਜ ਵੀਡੀਓ ਸਵੇਰੇ ਬਣਾ ਕੇ ਪਾਈ ਆਰਾਮ ਨਾਲ। ਵੀਡੀਓ ਪਾਉਣ ਤੋਂ ਬਾਅਦ ਫਿਰ ਮੈਨੂੰ ਉਦੋਂ ਬਾਅਦ ਫੋਨ ਆਏ, ਜਿਵੇਂ ਸਾਡੇ ਹੋਰ ਕਈ ਸੀਮੈਂਟ ਵਾਲੀਆਂ ਦੁਕਾਨਾਂ, ਉਹਨਾਂ ਤੋਂ ਇੱਕ ਸਾਡੇ ਇੱਥੇ ਹੈਪੀ ਆ ਮੁੰਡਾ, ਪਲਾਈ ਸਰਮੈਕੇ ਦਾ ਕੰਮ ਹੈ, ਭੁੱਚੋ ਕੈਂਚੀਆਂ ਰੋਡ ਤੋਂ, ਉਹ ਤੋਂ ਪਲਾਈਆਂ ਦੀ ਮੰਗ ਕੀਤੀ ਸੀ, ਉਵੇਂ ਸਕੈਨਰ ਜਿਹਾ ਭੇਜਿਆ ਸੀਗਾ। ਇਹ ਤਾਂ ਬਹੁਤ ਦੁਕਾਨਦਾਰਾਂ ਨੂੰ, ਬਹੁਤ ਲੋਕਾਂ ਨੂੰ ਨਵੇਂ ਹੀ, ਬਿਲਕੁਲ ਨਵੇਂ ਤਰੀਕੇ ਦਾ ਢੰਗ ਫੜ ਲਿਆ ਇਹਨਾਂ ਨੇ। ਅਗਲੇ ਨੂੰ ਪਤਾ ਹੀ ਨਹੀਂ ਲੱਗਦਾ, ਸਕੈਨਰ ਆਪਾਂ ਟੱਚ ਊਂ ਵੀ ਕਰ ਲਈਏ, ਆਪਣਾ ਡਾਟਾ ਸਾਰਾ ਉਹਨਾਂ ਕੋਲੇ ਵਗ ਜਾਂਦਾ ਜੀ, ਪਤਾ ਹੀ ਨਹੀਂ ਕੀ ਹੋਈ ਜਾਂਦਾ ਹੈਗਾ।
ਇਸ ਸੰਬੰਧੀ ਫਿਰ ਕੋਈ ਪੁਲਿਸ ਨੂੰ ਕੰਪਲੇਂਟ ਤੁਸੀਂ ਦਰਜ ਕਰਾਈ ਜਾਂ ਹੋਰ ਕੋਈ?
ਕੰਪਲੇਂਟ ਤਾਂ ਨਹੀਂ ਜੀ ਕਰਾਈ, ਹੁਣ ਆਪਣੇ ਨਾਲ ਤਾਂ ਨਹੀਂ ਠੱਗੀ ਵੱਜੀ, ਪਰ ਇਹੋ ਜਿਹੀਆਂ ਠੱਗੀਆਂ ਦੇ ਕਾਲ ਆਪਾਂ ਨੂੰ ਹਰ ਰੋਜ਼, ਤੁਸੀਂ ਐ ਮੰਨੋ ਕੋਈ ਇਮੀਗ੍ਰੇਸ਼ਨ ਦਾ ਆ ਗਿਆ, ਕੋਈ ਹੋਰ ਆ ਗਿਆ, ਸਾਰਾ ਦਿਨ ਹੀ ਹੁਣ ਇਹ ਕੰਮ ਚੱਲ ਪਿਆ ਜੀ। ਕਦੇ ਕਿਸੇ ਨੂੰ ਕਿਸੇ ਰੂਪ 'ਚ ਕੋਈ ਠੱਗੀ ਦੀ ਕਾਲ ਆਈ ਜਾਂਦੀ ਹੈ, ਕੋਈ ਕੋਈ ਆਈ ਜਾਂਦੀ ਹੈ, ਵੀ ਆਪਾਂ ਨੂੰ ਤਾਂ ਸਾਰੇ ਇਹੋ ਜਿਹੇ ਢੰਗ ਤਰੀਕਿਆਂ ਨਾਲ ਨਵਿਆਂ ਨਵਿਆਂ ਨਾਲ ਠੱਗੀ ਮਾਰਦੇ ਆ ਵੀ ਆਪਾਂ ਉਹਨੂੰ ਸਮਝਣ ਦਾ ਮੌਕਾ ਹੀ ਨਹੀਂ ਦਿੰਦੇ। ਤੁਹਾਡੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਆਪਾਂ ਨੂੰ ਕੋਈ ਵੀ ਕਾਲ ਆਉਂਦੀ ਹੈ, ਕਿਸੇ ਕਿਸਮ ਦਾ ਆਪਾਂ ਨੂੰ ਕੋਈ ਫੋਨ ਤੇ WhatsApp ਤੇ ਮੈਸੇਜ ਆਇਆ ਹੋਇਆ ਹੁੰਦਾ ਜਾਂ ਹੋਰ ਹੈ, ਉਹਨੂੰ ਕਲਿੱਕ ਕਰਨ ਤੋਂ ਪਹਿਲਾਂ ਜਾਂ ਆਪਾਂ ਨੂੰ ਕੋਈ ਕਾਲ ਹੀ ਕਰਦਾ ਵੀ ਤੁਹਾਡਾ, ਕਈ ਵਾਰੀ ਆਪਾਂ ਨੂੰ ਪੈਨਿਕ ਕਰ ਦਿੰਦੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਫੜਿਆ ਗਿਆ, ਕੋਈ ਐਕਸੀਡੈਂਟ ਹੋ ਗਿਆ, ਘਬਰਾਓ ਨਾ। ਜੇ ਕੋਈ ਤੁਹਾਨੂੰ ਕਦੇ ਵੀ ਇਹੋ ਜਿਹੀ ਕਾਲ ਆਉਂਦੀ ਹੈ, ਪਹਿਲਾਂ ਉਹਦੇ ਬਾਰੇ ਗਹਿਰਾਈ ਨਾਲ ਜਾਂਚ ਕਰੋ, ਕਿਸੇ ਨਾਲ ਹੋਰ ਭੈਣ ਭਰਾ ਨਾਲ, ਗੁਆਂਢ ਗੁਆਂਢ ਰਾਏ ਮਸ਼ਵਰਾ ਕਰੋ। ਜਿਹੜੇ ਬੰਦਿਆਂ ਨੂੰ ਪੁਰਾਣੀ ਏਜ ਦੇ ਉਹਨਾਂ ਨੂੰ ਵੱਧ ਨੌਲੇਜ ਨਹੀਂ ਹੈਗੀ, ਮੰਨ ਲਓ ਗੂਗਲ ਪੇ ਦੀ, ਜਾਂ ਕੋਈ ਸਿਆਣੇ ਬੰਦੇ ਆ, ਉਹਨਾਂ ਕੋਲ ਗੂਗਲ ਪੇ ਹੈਗਾ ਪਰ ਉਹਨਾਂ ਨੂੰ ਬਾਹਲੀ ਨੌਲੇਜ ਨਹੀਂ ਇਹਨਾਂ ਚੀਜ਼ਾਂ ਦੀ, ਉਹ ਕਿਸੇ ਕੋਈ ਆਂਢ ਗੁਆਂਢ, ਕੋਈ ਦੁਕਾਨਦਾਰ ਆ, ਕੋਈ ਹੋਰ ਆਪਣਾ ਭੈਣ ਭਾਈਚਾਰਾ, ਉਹਨੂੰ ਆਪਾਂ ਪੁੱਛ ਲਓ।
ਵੀ ਇਹ ਸਾਰੇ ਨਵੇਂ ਨਵੇਂ ਠੱਗੀ ਦੇ, ਕਿਉਂਕਿ ਉਹ ਜਿਹੜੇ ਹੁਣ ਪੜ੍ਹੇ ਲਿਖੇ ਠੱਗ ਆ ਵੱਡੇ ਵੱਡੇ, ਇਹ ਆਉਂਦੇ ਫੋਨ ਯੂਪੀ ਬਿਹਾਰ ਕੰਨੀ ਹੋਈ ਆ ਉਧਰੋਂ। ਇਹ ਬਚਣ ਦੀ ਲੋੜ ਹੈ ਤੇ ਸੁਚੇਤ ਰਹਿਣ ਦੀ ਲੋੜ ਹੈ।